ਅੱਛਾ, ਤੁਸੀਂ ਯਕੀਨ ਮੰਨੋਗੇ, ਕੈਨੇਡਾ ਦਾ ਵੀਜ਼ਾ, ਅੰਬੈਸੀ ਫੀਸ ਸਿਰਫ ਇੱਕ ਸੌ ਪਚਾਸੀ ਡਾਲਰ, ਤੇਰਾਂ ਚੌਦਾਂ ਹਜ਼ਾਰ ਰੁਪਏ ਐਮਬੈਸੀ ਫੀਸ ਹੈ।
ਹੂੰ ਹੂੰ ਹੂੰ, ਬਣ ਗਈ ਬਿਲਕੁਲ।
ਅੱਜ ਤੁਸੀਂ ਏਜੰਟ ਕੋਲੇ ਜਾਓ, ਕਿਸੇ ਨੇ ਪੰਦਰਾਂ ਲੱਖ ਮੰਗ ਲਿਆ, ਕਿਸੇ ਨੇ ਵੀਹ ਲੱਖ ਮੰਗ ਲਿਆ।
ਹੂੰ
ਕਿਉਂ ਮੰਗ ਰਹੇ ਹੈ? ਅੱਛਾ, ਡਾਕੂਮੈਂਟਸ ਦਾ ਹੀ ਸਾਰਾ ਕਮਾਲ ਹੈ।
ਹੂੰ
ਡਾਕੂਮੈਂਟਸ ਨੇ ਹੀ ਵੀਜ਼ਾ ਦੇਣਾ ਹੈ। ਅੰਬੈਸੀ ਆਫੀਸਰ ਤਾਂ ਉੱਥੇ ਹੀ ਬੈਠਾ ਹੈ। ਤੁਹਾਡੀ ਫਾਈਲ ਕਿੱਦਾਂ ਰਿਪਰੈਜ਼ੈਂਟ ਹੋ ਰਹੀ ਹੈ, ਤੁਹਾਨੂੰ ਨਹੀਂ ਹੈਗੀ ਨੌਲੇਜ।
ਹੂੰ
ਅੱਛਾ, ਤੁਸੀਂ ਘੁੰਮਣ ਫਿਰਨ ਚੱਲੇ ਹੋ, ਕੋਈ ਗੁਨਾਹ ਤਾਂ ਨਹੀਂ ਕਰ ਰਹੇ ਕਿਸੇ। ਆਪਾਂ ਦੇਸ਼, ਹਰੇਕ ਦਾ ਅਧਿਕਾਰ ਹੈ ਘੁੰਮਣਾ ਫਿਰਨਾ, ਪਰ ਉਹ ਅਸਲ ਨਾ ਮਾਈਗ੍ਰੇਸ਼ਨ ਦਾ ਰੋਲਾ ਅੱਜ ਦਾ ਨਹੀਂ, ਬਹੁਤ ਪੁਰਾਣਾ ਹੀ ਰਹਿ ਚੁੱਕਿਆ ਹੈ।
ਬਿਲਕੁਲ, ਹਰ ਇੱਕ ਦਾ ਅਧਿਕਾਰ ਹੈ। ਹੂੰ ਹੂੰ
ਮਾਈਗ੍ਰੇਸ਼ਨ ਕੀ ਚੀਜ਼ ਹੈ? ਵੀ ਲੋਕਾਂ ਦਾ ਪ੍ਰਵਾਸ। ਇੱਕ ਤਾਂ ਹੁੰਦੀ ਹੈ ਇੰਟੈਂਸ਼ਨ, ਤੁਸੀਂ ਸਹੀ ਹੋ, ਮੇਰਾ ਵਧੀਆ ਇੱਥੇ ਇੰਡੀਆ 'ਚ ਕੰਮਕਾਰ ਸੈੱਟ ਹੈਗਾ, ਤਾਂ ਮੈਂ ਉੱਥੇ ਜਾਣਾ ਹੈ, ਬਾਹਰ ਆਪਦਾ ਘੁੰਮ ਫਿਰ ਕੇ ਵਾਪਸ ਆ ਜਾਣਾ।
ਹੂੰ ਹੂੰ
ਇਹ ਚੀਜ਼ ਨੂੰ ਕਿੱਦਾਂ ਆਪਾਂ ਵੈਰੀਫਾਈ ਕਰ ਸਕਦੇ ਹਾਂ?
ਹੂੰ
ਉਹਨਾਂ ਨੇ ਤੁਹਾਡੀ ਛੇ ਮਹੀਨੇ ਦੀ ਬੈਂਕ ਸਟੇਟਮੈਂਟ ਦੇਖਣੀ ਹੈ ਵੀ ਤੁਸੀਂ ਕੰਮਕਾਰ ਕੀ ਕਰਦੇ ਹੋ।
ਹੂੰ
ਲੋਕਾਂ ਦੇ ਕੋਲੇ ਕਮੀ ਕਿੱਥੇ ਹੈ ਅੱਜ ਦੇ ਟਾਈਮ 'ਚ? ਡਾਕੂਮੈਂਟ ਊਂ ਪੈਸਾ ਬਥੇਰਾ ਹੋਊਗਾ, ਬੈਂਕਾਂ 'ਚ ਪੈਸਾ ਨਹੀਂ। ਇਨਕਮ ਟੈਕਸ ਰਿਟਰਨ ਉਹ ਇਨਕਮ ਨਾਲ ਤੁਹਾਡੀ ਮੈਚ ਨਹੀਂ ਕਰਦੀ।
ਹੂੰ ਉਹ ਜ਼ੀਰੋ ਵਾਲੀ ਭਰਨੀ ਹੈ।
ਹਾਂ, ਸਾਡੇ ਕੋਲੇ ਆ ਗਏ ਜੀ, ਸਾਡਾ ਵੀਜ਼ਾ ਲਵਾ ਦਿਓ।
ਹੂੰ
ਹੁਣ ਵੀਜ਼ਾ ਕਿੱਦਾਂ ਲਵਾ ਦਈਏ? ਅੰਬੈਸੀ ਆਫੀਸਰ ਤਾਂ ਇਹ ਚੀਜ਼ਾਂ ਨੂੰ ਕੰਸੀਡਰ ਕਰੂਗਾ, ਤੇ ਫਿਰ ਏਜੰਟ ਵੀ ਇਸ ਚੀਜ਼ ਦਾ ਫਾਇਦਾ ਚੱਕਦੇ ਆ ਕਿਤੇ ਨਾ ਕਿਤੇ।
ਹੂੰ ਹੂੰ।